ਚਲੋ ਹੋਵੋ ਉਧਰ, ਹੋਵੋ ਅੱਗੇ ਅੱਗੇ ਹੋਈਏ।
ਪਿੱਛੇ ਲੱਗ ਕੇ ਗੁਰਪ੍ਰੀਤ ਕਿੱਧਰ ਨੂੰ ਬੁਲਾ ਲੈਣਾ ਸੀ।
ਭਾਈ ਬਸ ਫੋਟੋ ਕਰ ਲੈਣ ਦਿਓ, ਵੀਡੀਓ ਵਾਲੇ ਬਾਅਦ ਚੋਂ ਆ ਜਾਊਗਾ, ਸਾਨੂੰ ਫੋਟੋ ਕਰ ਲੈਣ ਦਿਓ। ਮੂਵਮੈਂਟ ਨਾਲ।
ਇਹ 'ਚ
ਜੀ।
ਤੁਹਾਨੂੰ ਅੱਜ ਇੱਕ ਬੜੇ ਸ਼ਾਰਟ ਨੋਟਿਸ ਤੇ ਅਸੀਂ ਤੁਹਾਨੂੰ ਬੁਲਾਇਆ। ਸਾਰਿਆਂ ਦਾ ਪਹਿਲਾਂ ਤਾਂ ਧੰਨਵਾਦ, thank you. ਇਹ ਬੇਸਿਕਲੀ ਮਾਨਯੋਗ ਕਮਿਸ਼ਨਰ ਸ੍ਰੀ ਸਵਪਨ ਸ਼ਰਮਾ ਆਈ ਪੀ ਐਸ ਦੀ ਜਿਹੜੀ ਯੋਗ ਰਹਿਨਮਾਈ ਹੇਠ ਜਿਹੜਾ ਸਾਡੇ ਐਸ ਐਚ ਓ ਭੁਪਿੰਦਰ ਸਿੰਘ ਨੇ ਮੋਤੀ ਨਗਰ, ਇਹਨਾਂ ਨੇ ਬੜਾ ਵਧੀਆ ਕੰਮ ਕੀਤਾ ਹੈਗਾ।
ਜੀ।
ਇਹਨਾਂ ਨੇ ਜਿਹੜੇ ਆ ਨੀ ਚੋਰਾਂ ਦਾ ਇੱਕ ਗੈਂਗ, ਜਿਹੜੇ ਫੈਕਟਰੀਆਂ ਚੋਂ ਬੇਸਿਕਲੀ ਕੱਪੜਾ ਜਾਂ ਜੈਕਟਾਂ ਵਗੈਰਾ ਜਾਂ ਹੋਰ, ਇਹ ਮਾਨਯੋਗ ਕਮਿਸ਼ਨਰ ਸ੍ਰੀ ਸਵਪਨ ਸ਼ਰਮਾ ਆਈ ਪੀ ਐਸ ਉਹਨਾਂ ਦੀ ਯੋਗ ਜਿਹੜੀ ਰਹਿਨਮਾਈ ਹੇਠ ਅਸੀਂ ਮਾਨਯੋਗ D C P Shri Jaskaranjit Singh Teja, D C P rural ਤੇ A D C P Jashandeep Singh Gill sir ਦੇ ਯੋਗ ਜਿਹੜੇ ਦਿਸ਼ਾ ਨਿਰਦੇਸ਼ਾਂ ਥੱਲੇ ਅਸੀਂ ਇੱਕ ਮੋਤੀ ਨਗਰ ਪੁਲਿਸ ਸਟੇਸ਼ਨ 'ਚ ਗੈਂਗ ਬਸਟ ਕੀਤਾ, ਜਿਹੜਾ ਮੰਨ ਲਓ ਥੈਫਟ ਦੀਆਂ ਤੇ ਹੋਰ ਲੁੱਟ ਖੋਹ ਦੀਆਂ ਵਾਰਦਾਤਾਂ 'ਚ ਸ਼ਾਮਲ ਸੀਗਾ।
ਇਸ ਸੰਬੰਧ ਵਿੱਚ ਰੱਖੀ ਹੈ ਜੀ। ਜੀ।
ਇਹ 'ਚ ਅਸੀਂ ਚਾਰ ਦੋਸ਼ੀ ਇਹਦੇ ਅਰੈਸਟ ਕੀਤੇ ਨੇ, ਜਿਨ੍ਹਾਂ 'ਚ ਇੱਕ ਤਰੁਣ ਕਪੂਰ ਜਿਹੜਾ ਹੈਬਚੁਅਲ ਕ੍ਰਿਮੀਨਲ ਆ, ਇਹਦੇ ਅਗੇਂਸਟ ਚੌਵੀ ਦੇ ਕਰੀਬ ਪਹਿਲਾਂ ਹੀ ਐਫ ਆਈ ਆਰਾਂ ਦਰਜ ਨੇ, ਇਹਨਾਂ ਨੂੰ ਅਸੀਂ ਅਰੈਸਟ ਕੀਤਾ ਹੈਗਾ। ਤੇ ਇਹਦੇ ਨਾਲ ਤਿੰਨ ਇਹਦੇ ਹੋਰ ਦੋਸ਼ੀ ਜਿਹੜੇ ਸੰਮਣ ਸਿੰਘ ਤੇ ਪੁੱਤਰ ਗੋਰਾ ਸਿੰਘ, ਇਹ ਜਗਰਾਉਂ ਦਾ ਰਹਿਣ ਵਾਲਾ, ਇੱਕ ਜਿਹੜਾ ਹੈਗਾ ਰਮਨਦੀਪ ਸਿੰਘ ਉਰਫ ਜੱਸੂ, ਇਹ ਢੁੱਡੀਕੇ ਦਾ ਰਹਿਣ ਵਾਲਾ।
ਜੀ।
ਇਹ ਚੋਰੀ ਦੀਆਂ ਵਾਰਦਾਤਾਂ 'ਚ ਇਨਵੋਲਵ ਸੀਗੇ। ਇਹ ਕੀ ਕਰਦੇ ਸੀ, ਇਹਨਾਂ ਨੇ ਕੱਪੜਾ ਵਗੈਰਾ ਜਾਂ ਜੈਕਟਾਂ ਫੈਕਟਰੀਆਂ 'ਚ ਜਾਂਦੇ ਸੀ। ਇੱਕ ਇਹ ਗੱਡੀ ਪਹਿਲਾਂ ਚੋਰੀ ਦੀ ਇਹਨਾਂ ਕੋਲ ਇੱਕ ਰਿਕਵਰ ਹੋਈ ਆ ਤੇ ਉਹਦੇ 'ਚ ਲੋਡ ਕਰਕੇ ਅਗਾਂਹ ਇਹਨੂੰ ਵੇਚ ਦਿੰਦੇ ਸੀ। ਇਹਨਾਂ 'ਚ ਜਿਨ੍ਹਾਂ ਨੇ ਜਿਹਨੂੰ ਨੈਕਸਟ ਵੇਚਿਆ ਤਨਵੀਰ ਮਲਕ, ਇਹ ਟਿੱਬਾ ਰੋਡ ਦਾ ਰਹਿਣ ਵਾਲਾ, ਇਹਨੂੰ ਇਹ ਸਮਾਨ ਇਹਨਾਂ ਨੇ ਵੇਚਤਾ। ਇਹ ਅਗਾਂਹ ਵੱਖ-ਵੱਖ ਸਟੇਟਾਂ 'ਚ ਇਹਨੂੰ ਗਾਹਾਂ ਸਪਲਾਈ ਦਿੰਦਾ ਸੀ।
ਜੀ।
ਉਹਦੇ ਵਿੱਚ ਵੀ ਅਸੀਂ ਦੋ ਦੋਸ਼ੀ ਸਾਡੇ ਹਜੇ ਹੋਰ ਅਰੈਸਟ ਕਰਨ ਬਾਕੀ ਨੇ। ਇੱਕ ਤਾਂ ਜਿਹੜਾ ਹੈਗਾ ਲਵਪ੍ਰੀਤ ਸਿੰਘ ਲਵ ਵਾਸੀ ਗੁਰਦਾਸਪੁਰ ਤੇ ਇੱਕ ਅਰਸ਼ਪ੍ਰੀਤ ਸਿੰਘ ਜਗਰਾਉਂ, ਇਹ ਹਲੇ ਰਹਿੰਦੇ ਨੇ। ਇਹਨਾਂ ਨੂੰ ਅਸੀਂ ਜਲਦੀ ਅਰੈਸਟ ਕਰਕੇ ਇਹਨਾਂ ਦਾ ਵੀ ਅਸੀਂ ਹੋਰ ਕਾਰਵਾਈ ਜਿਹੜੀ ਅਮਲ 'ਚ ਲਿਆਵਾਂਗੇ। ਸਾਡੇ ਕੋਲ ਸੋਲਾਂ ਬੋਰੇ ਜਿਹੜੇ ਹੌਜ਼ਰੀ ਦਾ ਸਮਾਨ ਮਿਲਿਆ ਹੈਗਾ, ਜਿਨ੍ਹਾਂ ਜੈਕਟਾਂ ਪੰਜ ਸੌ ਪਝੱਤਰ, ਪਜਾਮੇ ਚਾਰ ਸੌ ਚੁਤਾਲੀ, ਹੋਰ ਜਿਹੜੇ ਸਮਾਨ ਆ। ਤੇ ਨਾਲ ਨਾਲ ਇਹਨਾਂ ਨੇ ਕੋਈ ਇੱਕ ਠੇਕੇ 'ਤੇ ਜਿਹੜੀ ਸ਼ਰਾਬ ਵਗੈਰਾ ਵੀ ਚੋਰੀ ਕੀਤੀ ਹੈਗੀ। ਉਹ ਨਜਾਇਜ਼ ਸ਼ਰਾਬ ਜਿਹੜੀ ਅੰਗਰੇਜ਼ੀ ਸ਼ਰਾਬ, ਉਹਦੇ ਵੀ ਚੌਦਾਂ ਸੌ ਚਾਲੀ ਪਊਏ ਤੀਹ ਪੇਟੀਆਂ ਜਿਹੜੇ ਰਿਕਵਰ ਹੋਏ ਨੇ। ਇਹ ਜਿਹੜਾ ਅ, ਸਮਾਨ ਆ ਸਾਰਾ ਅਸੀਂ ਸ- ਸਰਦਾਰ ਭੁਪਿੰਦਰ ਸਿੰਘ ਜਿਹੜੇ ਐਸ ਐਚ ਓ ਮੋਤੀ ਨਗਰ ਨੇ, ਇਹਨਾਂ ਦੀ ਜਿਹੜੀ ਹੈਗੀ ਟੀਮ ਨੇ ਮਤਲਬ ਬੜਾ ਵਧੀਆ ਕੰਮ ਕੀਤਾ ਤੇ ਜਿਹੜੇ ਭੈੜੇ ਪੁਰਸ਼ ਨੇ ਇਹਨਾਂ ਦੇ ਵਰਖਲਾਫ ਸਾਡੀ ਇਦਾਂ ਹੀ ਸਖਤੀ ਹੋਰ ਜਾਰੀ ਰਹੂਗੀ।
ਸਰ, ਇਹ ਕਿੰਨੇ ਸਮੇਂ ਤੋਂ ਇਹ ਚੋਰੀ ਦੀਆਂ ਵਾਰਦਾਤਾਂ ਕਰ ਰਹੇ ਨੇ?
ਇਹ ਬ੍ਰਦਰ, ਇਹ ਹੈਬਚੁਅਲ ਆ ਜਿਹੜਾ ਤੁ- ਤੁਸ਼ਾਰ ਕਪੂਰ ਆ, ਇਹ ਤੇ ਚੌਵੀ ਮੁਕੱਦਮੇ ਨੇ, ਦੋ ਹਜ਼ਾਰ ਸਤਾਰਾਂ ਤੋਂ ਸ਼ੁਰੂ ਹੋਏ ਨੇ ਤੇ ਲਗਾਤਾਰ ਇਹ ਕੰਟੀਨਿਊਲੀ ਚੋਰੀ ਕਰਦਾ ਹੈਗਾ।
ਹੂੰ ਹੂੰ
ਮਤਲਬ ਇਹਦੇ ਨਾਲ ਇਹਨਾਂ ਨੇ ਆਪਣਾ ਨਵੇਂ ਨਵੇਂ ਹੋਰ ਸਾਥੀ ਜੋੜ ਲੈਂਦੇ ਆ। ਜੇਲ੍ਹ ਜਾਂਦਾ ਜਦੋਂ ਕੋਈ, ਜੇਲ੍ਹ 'ਚ ਇਹਨਾਂ ਦਾ ਸੰਪਰਕ ਹੋ ਗਿਆ, ਠੀਕ ਹੈ ਨੀ?
ਹਾਂਜੀ।
ਇੱਦਾਂ ਹੀ ਵੱਖ-ਵੱਖ ਜਿਹੜੇ ਦੋਸ਼ੀ ਨੇ। ਇਹ 'ਚ ਇਹਨਾਂ ਨੇ ਇੱਕ ਸੱਤ ਨੰਬਰ ਡਿਵੀਜ਼ਨ ਦਾ ਮੁਕੱਦਮਾ ਨੰਬਰ ਸੰਤਾਲੀ ਆ ਦੋ ਹਜ਼ਾਰ ਪੱਚੀ ਦਾ, ਉਹ ਵੀ ਇਹਨਾਂ ਨੇ ਮੰਨਿਆ ਸਾਡੇ ਕੋਲੇ ਵੀ ਅਸੀਂ ਉਹ ਚੋਰੀ ਵੀ ਕੀਤੀ ਸੀ।
ਜੀ।
ਹਾਂਜੀ, ਵੱਖ-ਵੱਖ ਚੋਰੀਆਂ 'ਚ ਇਨਵੋਲਵ ਨੇ ਇਹ।
ਤੇ ਸਰ, ਜਿਹੜਾ ਚੋਰੀ ਦਾ ਸਮਾਨ ਸੀਗਾ, ਜਿਹਨੂੰ ਇਹ ਵੇਚਦੇ ਸੀ, ਉਹਨੂੰ ਵੀ ਤੁਸੀਂ ਕੀਤਾ?
ਹਾਂਜੀ ਹਾਂਜੀ ਤਨਵੀਰ ਮਲਕ ਹੈਗਾ, ਇਹ ਟਿੱਬਾ ਰੋਡ ਦਾ ਰਹਿਣ ਵਾਲਾ, ਇਹਨੂੰ ਵੀ ਅਸੀਂ ਅਰੈਸਟ ਕਰ ਲਿਆ ਹੈਗਾ।
ਹਾਂਜੀ। ਜੀ। ਠੀਕ ਹੈ ਜੀ। ਟੋਟਲ ਕਿੰਨੇ ਲੋਕ ਕੀਤੇ ਆ?
ਹਾਂਜੀ, ਟੋਟਲ ਚਾਰ ਬੰਦੇ ਅਸੀਂ ਹੁਣ ਤੱਕ ਅਰੈਸਟ ਕਰ ਚੁੱਕੇ ਹਾਂ, ਜਿਨ੍ਹਾਂ ਤੋਂ ਤੁਹਾਨੂੰ ਦੱਸਿਆ ਵੀ ਇੱਕ ਬਲੈਰੋ ਪਿਕਅਪ ਤੇ ਹੋਰ ਜਿਹੜਾ ਸਮਾਨ ਆ ਤੁਹਾਨੂੰ ਦੱਸ ਦਿੱਤਾ, ਉਹ ਰਿਕਵਰ ਹੋਇਆ ਹੈਗਾ।
ਹੂੰ। ਕਿਉਂ ਕਰਦੇ?
ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਇਹ ਹੋਜਰੀ ਦਾ ਮਾਲ ਆ, ਪਹਿਲਾਂ ਗਾਹਕ ਬਣ ਕੇ ਜਾਂਦੇ ਸੀ ਰੇਕੀ ਕਰਨ ਜਾਂ ਉੱਥੇ ਕਿਸ ਤਰ੍ਹਾਂ ਇਹ ਚੋਰੀ ਕਰਦੇ ਸੀ ਇਹ?
ਇਹ ਬੇਸਿਕਲੀ ਅਸੀਂ ਹਲੇ ਅ, ਪੁਲਿਸ ਰਿਮਾਂਡ ਲੈ ਕੇ ਇਹਨਾਂ ਦੀ ਇੰਟਰੋਗੇਸ਼ਨ ਤੋਂ ਜਿਹੜੇ ਜਿਹੜੇ ਫਰਦਰ ਇਨਸਾਫ ਹੋਣਗੇ ਉਹ ਤੁਹਾਨੂੰ ਬਾਅਦ ਚ ਦੱਸਾਂਗੇ। ਫਿਲਹਾਲ ਸਾਡਾ ਇਹਨਾਂ ਦੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ, ਇਹ ਸਾਡੀ ਤਫਤੀਸ਼ ਜਾਰੀ ਹੈ।
ਸਰ, ਜਿਹੜੇ ਦੋ ਆਰੋਪੀ ਫਰਾਰ ਨੇ, ਜਿਹੜੇ ਤੁਸੀਂ ਦੱਸਿਆ ਕਿ ਉਹ ਉਹਨਾਂ ਉੱਪਰ ਵੀ ਕੋਈ ਪਹਿਲੇ ਮਾਮਲੇ ਦਰਜ ਨੇ ਸਰ?
ਉਹ ਬ੍ਰਦਰ ਹਜੇ ਮਤਲਬ ਸਾਨੂੰ ਇਨੀਸ਼ੀਅਲ ਸਟੇਜ ਆ, ਅਸੀਂ ਸਾਰਾ ਤਫਤੀਸ਼ ਦੇ ਦੌਰਾਨ ਜਿਹੜੇ ਜਿਹੜੇ ਹੋਰ ਤੱਥ ਹੋਣਗੇ ਉਹ ਵੀ ਅਸੀਂ ਇਹਨਾਂ ਨੂੰ ਦੇਖਾਂਗੇ, ਥੋਰੋਲੀ ਇਨਵੈਸਟੀਗੇਟ ਕਰਾਂਗੇ।
ਸਰ, ਕੀ ਕਾਰਨ ਸੀਗਾ, ਕਿਉਂ ਕਰਦੇ ਸੀ? ਨਸ਼ੇ ਲਈ ਕਰਦੇ ਸੀ ਜਾਂ ਅਮੀਰ ਹੋਣ ਲਈ ਕਰਦੇ ਸੀ?
ਬ੍ਰਦਰ, ਬੇਸਿਕਲੀ ਇਹਨਾਂ ਦੀ ਮੋਡਸ ਆਪਰੈਂਡੀ ਇਹੀ ਸੀ ਵੀ ਇਹ ਨਹੀਂ ਜਿਵੇਂ ਮਤਲਬ ਇੱਕ ਇਹ ਗੈਂਗ ਜਿਹੜਾ ਵੱਖ-ਵੱਖ ਚੋਰੀ ਦੀਆਂ ਵਾਰਦਾਤਾਂ ਹੀ ਕਰਦਾ ਸੀ। ਇਹਨਾਂ ਦਾ ਸੋਚ ਇਹ ਸੀ ਵੀ ਮਤਲਬ ਆਪਣੇ ਖਰਚੇ ਹੋਰ ਅਮੀਰ ਹੋਣ ਲਈ ਜਾਂ ਵੱਖ-ਵੱਖ ਤਰ੍ਹਾਂ ਦੇ, ਠੀਕ ਹੈ ਨੀ, ਇਹਨਾਂ ਦੇ ਸ਼ੌਕ ਸੀ, ਉਹਨਾਂ ਦੀ ਇਹ ਪ- ਜਿਹੜੀ ਪੂਰਤੀ ਲਈ ਇਹ ਚੋਰੀ ਕਰਦੇ ਸੀਗੇ।
Thank you.